ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕੀਤੀ ਸੀ ਲੜੀਵਾਰ ਗ੍ਰੰਥੀ ਸਿੰਘਾਂ ਬਾਰੇ ਵੀਡੀਓ ਪਾਉਣ ਦੀ। ਤਾਂ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਕਿ ਜਿੰਨੇ ਵੀ ਸਾਡੇ ਗ੍ਰੰਥੀ ਸਿੰਘ ਆ, ਉਹਨਾਂ ਦੇ ਵਿੱਚੋਂ ਤਕਰੀਬਨ ਤਕਰੀਬਨ ਸੱਤਰ ਅੱਸੀ ਪਰਸੈਂਟ ਜਿਹੜੇ ਗ੍ਰੰਥੀ ਸਿੰਘ ਆ, ਆਮ ਪਾਠ ਕਰਦੇ ਆ ਜਾਂ ਗੁਰੂ ਘਰਾਂ 'ਚ ਡਿਊਟੀਆਂ ਕਰਦੇ ਆ, ਉਹਨਾਂ ਦੀ ਪ੍ਰੋਪਰ ਜਿਹੜੀ ਹੈ ਉਹਨਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ, ਬਾਣੀ ਦੀ ਕਿਤੋਂ ਸਿਖਲਾਈ ਨਹੀਂ ਲਈ ਹੁੰਦੀ। ਸੱਤਰ ਅੱਸੀ ਪਰਸੈਂਟ ਜਿਹੜੇ ਗ੍ਰੰਥੀ ਸਿੰਘ ਆ, ਉਹ ਬਾਣੀ ਦਾ ਗਲਤ ਉਚਾਰਨ ਕਰਦੇ ਆ। ਹੁਣ ਇਸ ਚੀਜ਼ ਦਾ ਆਮ ਸੰਗਤ ਨੂੰ, ਆਮ ਲੋਕਾਂ ਨੂੰ ਜਾਂ ਕਮੇਟੀ ਮੈਂਬਰਾਂ ਨੂੰ, ਪ੍ਰਬੰਧਕਾਂ ਨੂੰ ਤਾਂ ਨਹੀਂ ਪਤਾ ਲੱਗਦਾ, ਪਰ ਜਦੋਂ ਉਹਨਾਂ ਦਾ ਅੱਗੇ ਗ੍ਰੰਥੀ ਸਿੰਘਾਂ ਨਾਲ ਵਾਹ ਪੈਂਦਾ, ਹੋਰ ਗ੍ਰੰਥੀ ਸਿੰਘ ਆਉਂਦੇ ਆ, ਤਾਂ ਉਹ ਇਸ ਚੀਜ਼ ਨੂੰ ਬਹੁਤ ਮਹਿਸੂਸ ਕਰਦੇ ਆ ਕਿ ਗੁਰੂ ਘਰ ਦਾ ਗ੍ਰੰਥੀ ਸਿੰਘ ਹੋ ਕੇ, ਮੁੱਖ ਸੇਵਾਦਾਰ ਹੋ ਕੇ ਇਹਨੂੰ ਬਾਣੀ ਦਾ ਸ਼ੁੱਧ ਉਚਾਰਨ ਨਹੀਂ ਕਰਨਾ ਆਉਂਦਾ। ਤਾਂ ਜਿੰਨੇ ਵੀ ਦੇਖੀਦੇ ਆ, ਜਾਂ ਨਵੀਂ ਪਨੀਰੀ ਦਾ ਭਾਵੇਂ ਕੋਈ ਸਿੱਖ ਕੇ ਹੀ ਲੱਗੇ, ਪਰ ਜਿਹੜੇ ਪੁਰਾਣੇ ਆ ਨਾ, ਤੇ ਕਈ ਦੇਖੀਦੇ ਆ, ਕਈ ਬਜ਼ੁਰਗ ਬੰਦੇ ਵੀ ਦੇਖੀਦੇ ਆ ਕਈ, ਉਹ ਬਾਣੀ ਦਾ ਬਹੁਤ ਹੀ ਗਲਤ ਉਚਾਰਨ ਕਰਦੇ ਆ। ਤਾਂ ਜ਼ਿਆਦਾਤਰ ਕੀ ਹੁੰਦਾ ਇਹਦੇ 'ਚ ਕਿ ਅਗਲਾ ਸੋਚਦਾ ਕਿ ਮੈਂ ਪੜ੍ਹ ਲਿਆ, ਪੰਜ ਸੱਤ ਦਸ ਕਲਾਸਾਂ ਪਾਸ ਕਰ ਲਈਆਂ ਜਾਂ ਮੈਂ ਬਾਰਾਂ ਪੜ੍ਹ ਲਈਆਂ ਅਤੇ ਹੁਣ ਮੈਂ ਪਾਠ ਤਾਂ ਕਰ ਹੀ ਲੈਣਾ, ਵੀ ਮੈਂ ਖਣੀ ਪੜ੍ਹ ਲੈਂਦਾ, ਵੀ ਪੰਜਾਬੀ ਉਹ ਆ, ਪੰਜਾਬੀ 'ਚ ਹੀ ਲਿਖੀ ਆ ਬਾਣੀ। ਪਰ ਇਹਦਾ ਫਰਕ ਬਹੁਤ ਆ। ਬੇਨਤੀ ਆ ਗ੍ਰੰਥੀ ਸਿੰਘਾਂ ਨੂੰ, ਪਾਠ ਸਿੱਖ ਕੇ ਕਰੋ, ਸੰਥਿਆ ਲਓ, ਕਿਸੇ ਸੰਸਥਾ 'ਚ ਰਹਿ ਕੇ ਜਾਂ ਕਿਸੇ ਸਿੰਘ ਕੋਲੇ ਜਾ ਕੇ ਕਲਾਸਾਂ ਲਾ ਕੇ ਮਿਹਨਤ ਕਰਕੇ ਬਾਣੀ ਨੂੰ ਸਿੱਖੋ ਜ਼ਰੂਰ, ਸਿੱਖ ਕੇ ਗ੍ਰੰਥੀ ਸਿੰਘ ਬਣੋ। ਬਹੁਤ ਦੁੱਖ ਹੁੰਦਾ ਜਦੋਂ ਕਈ ਗ੍ਰੰਥੀ ਸਿੰਘ ਇਹੋ ਜਿਹੇ ਮਿਲਦੇ ਆ, ਇੰਨਾ ਜ਼ਿਆਦਾ ਗਲਤ ਉਚਾਰਨ ਕਰਦੇ ਆ ਕਿ ਮਨ ਨੂੰ ਬਹੁਤ ਦੁੱਖ ਹੁੰਦਾ। ਕਈਆਂ ਨੂੰ ਤਾਂ ਹੁਣ ਆਮ ਜਿਹੜਾ ਦੂਜਾ ਸਿੰਘ ਆ ਨਾ, ਉਹ ਕਿਸੇ ਨੂੰ ਦੱਸਦਾ ਨਹੀਂ। ਅਗਲਾ ਕਹਿੰਦਾ ਇਹਨੂੰ ਦੱਸਾਂਗੇ ਤੇ ਇਹਨੇ ਕਹਿਣਾ ਖਣੀ ਮੈਨੂੰ ਟੋਕਦਾ ਜਾਂ ਤੂੰ ਕਿੰਨਾ ਕੁ ਜ਼ਿਆਦੇ ਆ, ਜਾਂ ਆਪਣੇ ਆਪ ਨੂੰ ਜ਼ਿਆਦੇ ਸਮਝਦਾ ਜਾਂ ਕਿਵੇਂ ਆ। ਤਾਂ ਸਭ ਤੋਂ ਪਹਿਲਾਂ ਮੇਰੀ ਗ੍ਰੰਥੀ ਸਿੰਘਾਂ ਨੂੰ ਬੇਨਤੀ ਇਹ ਆ ਕਿ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ, ਉਹ ਸਮਾਂ ਜ਼ਰੂਰ ਕੱਢੋ। ਭਾਵੇਂ ਤੁਸੀਂ ਉਂਝ ਪਾਠ ਕਰਦੇ ਹੋ, ਭਾਵੇਂ ਡਿਊਟੀ ਕਰਦੇ ਹੋ, ਜਿਹੜਾ ਵੀ ਸਿੰਘ ਤੁਹਾਨੂੰ ਲੱਗਦਾ ਕਿ ਇਹਨੂੰ ਬਾਣੀ ਦਾ ਗਿਆਨ ਹੈ, ਸ਼ੁੱਧ ਉਚਾਰਨ ਕਰ ਲੈਂਦਾ, ਉਹਦੀ ਸੰਗਤ ਕਰਕੇ, ਉਹਦੇ ਕੋਲੇ ਕਲਾਸ ਲਾ ਕੇ, ਸਮਾਂ ਲਾ ਕੇ ਬਾਣੀ ਨੂੰ ਜ਼ਰੂਰ ਸਿੱਖੋ, ਸਿੱਖ ਕੇ ਪੜ੍ਹੋ, ਤਾਂ ਕਿ ਜਿਹੜਾ ਅਸੀਂ ਬਾਣੀ ਦਾ ਸ਼ੁੱਧ ਉਚਾਰਨ ਕਰੀਏ। ਸਭ ਤੋਂ ਪਹਿਲੀ ਜਿਹੜੀ ਹੈ ਵੱਡੀ ਕਮੀ ਜਿਹੜੀ ਹੈ ਗ੍ਰੰਥੀ ਸਿੰਘਾਂ ਦੇ ਵਿੱਚ ਇਹ ਦੇਖਣ ਨੂੰ ਮਿਲਦੀ ਹੈ। ਤਾਂ ਗ੍ਰੰਥੀ ਸਿੰਘ ਵੀਰੋ, ਬੇਨਤੀ ਆ, ਜ਼ਰੂਰ ਬਾਣੀ ਨੂੰ ਸਿੱਖ ਕੇ, ਸ਼ੁੱਧ ਉਚਾਰਨ ਸਿੱਖ ਕੇ ਫਿਰ ਬਾਣੀ ਦਾ ਪਾਠ ਕਰੋ ਅਤੇ ਫਿਰ ਹੀ ਗੁਰੂ ਘਰ ਦੇ ਵਿੱਚ ਕਿਤੇ ਡਿਊਟੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।